ਹਜੇ ਤੱਕ ਮਤਲਬ ਵੀ ਮੀਂਹ ਪਈ ਜਾਂਦਾ ਨਾ। ਸਵੇਰੇ ਗਰਾਊਂਡ ਦੇ ਵਿੱਚ ਅਸੀਂ ਸਵੇਰੇ ਵੀ ਮੀਂਹ ਆਵੇ, ਹਨੇਰੀ ਆਵੇ, ਤੂਫਾਨ ਆਵੇ, ਜੋ ਮਰਜ਼ੀ ਆਵੇ, ਪਰ ਆਪਣਾ ਵਰਕਆਊਟ ਨਹੀਂ ਰੁਕਣਾ ਚਾਹੀਦਾ। ਤੁਸੀਂ ਦੇਖ ਸਕਦੇ ਹੋ ਗਾਜਰ, ਮੂਲੀ, ਟਮਾਟਰ ਤੇ ਖੀਰਾ, ਇਹ ਆਪਣਾ ਸਲਾਦ ਆ ਜੀ। ਆਪਣਾ ਸਟਰੈਂਥ ਟ੍ਰੇਨਿੰਗ ਕਰਾਂਗੇ, ਫਿਰ ਉਸ ਤੋਂ ਬਾਅਦ ਜਾਵਾਂਗੇ ਆਪਾਂ ਘਰੇ। ਸੋ ਹਾਂਜੀ ਦੋਸਤੋ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ YouTube channel Mister SAROAY vlog ਦੇ ਵਿੱਚ। ਸੋ ਆਪਣੇ ਅੱਜ vlog ਦਾ ਹੈਗਾ ਅਠੱਤੀਵਾਂ ਦਿਨ ਤੇ ਦਿਨ ਹੈਗਾ ਅੱਜ ਦਾ ਵੀਰਵਾਰ। ਸੋ ਤੁਸੀਂ ਦੇਖ ਸਕਦੇ ਹੋ ਆਪਾਂ ਗਰਾਊਂਡ ਦੇ ਵਿੱਚ ਆ ਗਏ ਹਾਂ, ਸਵੇਰ ਦੇ ਛੇ ਵਜੇ ਆ ਤੇ ਬਾਰਿਸ਼ ਨਾ ਬਹੁਤ ਜ਼ਿਆਦਾ ਪਈ ਜਾਂਦੀ ਆ। ਤੁਸੀਂ ਦੇਖ ਸਕਦੇ ਹੋ ਮੇਰੇ ਬੈਕ ਸਾਈਡ ਤੇ ਵੀ ਨਾ ਬਹੁਤ ਜ਼ਿਆਦਾ ਬਾਰਿਸ਼ ਪਈ ਜਾਂਦੀ ਆ, ਰਾਤ ਦਾ ਹੀ ਮੀਂਹ ਪਈ ਜਾਂਦਾ ਵਾ। ਤੇ ਪਹਿਲਾਂ ਸੀਗਾ ਜੀ ਸਲਾਹ ਵੀ ਅੱਜ ਆਫ ਕਰ ਦਿੰਦੇ ਆ ਗਰਾਊਂਡ ਦੇ ਵਿੱਚ ਆ ਕੇ, ਪਰ ਕੰਪੀਟੀਸ਼ਨ ਸਿਰ ਦੇ ਉੱਤੇ ਆ, ਪਰ ਆਪਾਂ ਆਫ ਕਰ ਨਹੀਂ ਸਕਦੇ ਹੈਗੇ। ਸਾਨੂੰ ਗਰਾਊਂਡ ਦੇ ਵਿੱਚ ਆਏ ਉੱਦਾਂ ਅੱਜ ਨਾ ਆਊਟਡੋਰ ਦਾ ਵਰਕਆਊਟ ਹੋਣਾ ਸੀ, ਯਾਨੀ ਕਿ ਨਾ ਬਾਹਰਲੇ ਬਾਹਰਲੇ ਗਰਾਊਂਡ ਦੇ ਵਿੱਚ, ਪਰ ਮੀਂਹ ਪੈਣ ਕਰਕੇ ਕੋਚ ਸਾਹਿਬ ਕਹਿੰਦੇ ਆਪਾਂ ਬਾਹਰ ਗਰਾਊਂਡ ਦੇ ਵਿੱਚ ਨਹੀਂ ਆਪਾਂ ਵਰਕਆਊਟ ਕਰਨਾ ਹੈਗਾ, ਆਪਾਂ ਜਿੱਥੇ ਬਾਕਸਿੰਗ ਰਿੰਗ ਆਪਣਾ ਉੱਥੇ ਹੀ ਆਪਾਂ ਵਰਕਆਊਟ ਕਰਾਂਗੇ। ਦੇਖਦੇ ਹਾਂ ਕੋਚ ਸਾਹਿਬ ਸਾਨੂੰ ਅੱਜ ਕੀ ਵਰਕਆਊਟ ਕਰਾਉਂਦੇ, ਕੀ ਸਾਡਾ ਵਰਕਆਊਟ ਰਹੇਗਾ। ਮੀਂਹ ਬਹੁਤ ਹੀ ਤੇਜ਼ ਪਈ ਜਾਂਦਾ, ਤੁਹਾਨੂੰ ਮੈਂ ਦਿਖਾ ਵੀ ਦਿੰਦਾ ਇੱਕ ਵਾਰ ਮੀਂਹ। ਔਰ ਤੁਸੀਂ ਦੇਖ ਸਕਦੇ ਹੋ ਨਾ ਮੀਂਹ ਪਈ ਜਾਂਦਾ, ਹਜੇ ਥੋੜ੍ਹਾ ਜਿਹਾ ਘੱਟ ਗਿਆ ਮੀਂਹ। ਰਾਤ ਦਾ ਤਾਂ ਮਤਲਬ ਬਹੁਤ ਤੇਜ਼ ਸੀਗਾ ਮੀਂਹ, ਹੁਣੇ ਥੋੜ੍ਹਾ ਜਿਹਾ ਘਟਿਆ ਮੀਂਹ। ਬਹੁਤ ਜ਼ਿਆਦਾ ਯਾਨੀ ਕਿ ਬਾਰਿਸ਼ ਹੀ ਹੋਈ ਜਾਂਦੀ ਹੈ, ਤੁਸੀਂ ਦੇਖ ਸਕਦੇ ਹੋ ਸਾਰੀ ਜਗ੍ਹਾ ਗਿੱਲੀ ਪਈ ਆ। ਸੋ ਦੇਖਿਆ ਤੁਸੀਂ ਦੇਖ ਲਿਆ ਹੋਣਾ ਨਾ ਕਿੰਨਾ ਤੇਜ਼ ਮੀਂਹ ਪਈ ਜਾਂਦਾ ਵਾ। ਪਰ ਦੇਖੋ ਹੁਣ ਆਪਾਂ ਪ੍ਰੈਕਟਿਸ ਤਾਂ ਪਰ ਆਪਾਂ ਕਰਨ- ਕਰਨੀ ਹੀ ਕਰਨੀ ਆ। ਹੁਣ ਦੇਖਦੇ ਹਾਂ ਕੋਚ ਸਾਹਿਬ ਸਾਨੂੰ ਕੀ ਵਰਕਆਊਟ ਕਰਾਉਂਦੇ ਆ। ਸੋ vlog ਦੇ ਨਾਲ ਬਣੇ ਰਹੋ, ਜੋ ਵੀ ਮਤਲਬ ਅਪਡੇਟ ਹੋਊਗੀ ਤੁਹਾਨੂੰ ਮੈਂ ਦੱਸਦਾ ਰਹਾਂਗਾ। ਲੋ ਵੀ ਮਿੱਤਰੋ, ਸਾਡਾ ਜਿਹੜਾ ਸਵੇਰ ਦਾ ਵਰਕਆਊਟ ਆ ਨਾ ਅੱਧਾ ਕੁ ਖਤਮ ਹੋ ਗਿਆ। ਸਵੇਰੇ ਪਹਿਲਾਂ ਆਪਾਂ ਆ ਕੇ ਵਾਰਮ ਅਪ ਕੀਤਾ, ਫਿਰ ਉਸ ਤੋਂ ਬਾਅਦ ਨਾ ਕੋਚ ਸਾਹਿਬ ਨੇ ਸਾਡੇ ਪੰਚਿੰਗ ਬੈਗ ਲਵਾਏ, ਸਪੀਡ ਨਾਲ ਬੱਸ ਹੋ ਗਈ, ਧੰਨ ਧੰਨ ਹੋ ਗਈ ਆ। ਪਸੀਨੇ ਤਾਂ ਤੁਸੀਂ ਦੇਖ ਹੀ ਰਹੇ ਹੋ। ਕੀ ਕਰਾਇਆ ਕੋਚ ਸਾਹਿਬ ਨੇ ਪਹਿਲਾਂ ਮੇਰੇ ਖਿਆਲ 'ਚ ਦੋ ਦੋ ਮਿੰਟ ਦੇ ਪੰਜ ਛੇ ਰਾਊਂਡ ਉਹ ਕਰਾਏ, ਫਿਰ ਸਪੀਡ ਨਾਲ ਉਸ ਤੋਂ ਬਾਅਦ ਮੇਰੇ ਖਿਆਲ 'ਚ ਇੱਕ ਇੱਕ ਮਿੰਟ ਦਾ ਰਾਊਂਡ ਕਰਾਏ, ਫਿਰ ਤੀਹ ਤੀਹ ਸੈਕਿੰਡ ਦੇ ਕਰਾਏ, ਯਾਨੀ ਕਿ ਬਹੁਤ ਸਾਰੇ ਰਾਊਂਡ ਕਰਾ ਦੇਣਾ, ਪਤਾ ਹੀ ਨਹੀਂ ਲੱਗਾ ਹੈਗਾ। ਤੇ ਲੱਗੇ ਰਹੇ ਲੱਗੇ ਰਹੇ, ਸਰੀਰ ਜਵਾਬ ਦੇ ਗਿਆ। ਮੈਂ ਕਿਹਾ ਕੋਚ ਸਾਹਿਬ ਤੁਸੀਂ ਤਾਂ ਬਸ ਕਰਨੀ, ਅਸੀਂ ਬਸ ਕਰ ਦਈਏ ਮੈਂ ਕਿਹਾ। ਸੋ ਬਸ ਹੋ ਗਈ, ਜ਼ੋਰ ਲੱਗ ਗਿਆ ਪੂਰਾ, ਪਸੀਨੇ ਤਾਂ ਤੁਸੀਂ ਦੇਖ ਹੀ ਰਹੇ ਹੋ। ਬਸ ਹੁਣ ਦੇਖਦੇ ਹਾਂ ਅੱਗੇ ਕੀ ਜੇ ਕੋਚ ਸਾਹਿਬ ਕਰਾਉਣਗੇ ਕੁਛ, ਠੀਕ ਆ। ਬਾਕੀ ਆਪਣੀ ਹਲਕੀ ਹਲਕੀ ਸ਼ੈਡੋ ਸ਼ੂਡੋ ਬਾਕਸਿੰਗ ਕਰਕੇ ਬਾਕੀ ਥੋੜ੍ਹਾ ਜਿਹਾ ਕਾਰਡੀਓ ਕਰੂੰਗਾ ਬਸ, ਉਸ ਤੋਂ ਬਾਅਦ ਕੰਪਲੀਟ ਰੈਸਟ ਤੇ ਫਿਰ ਡਾਈਟ ਦੇ ਉੱਤੇ ਦੁਆਲੇ ਹੋ ਜਾਂਗੇ ਆਪਾਂ। ਆ ਲਓ ਕੋਚ ਸਾਹਿਬ ਨੇ ਅਜੇ ਵਰਕਆਊਟ ਖਤਮ ਕੀਤਾ।
ਰਹਿੰਦੀਆਂ ਤੁਹਾਡੀਆਂ
ਸਾਡੇ ਕੋਚ ਸਾਹਿਬ ਕਹਿੰਦੇ, ਗੁਰੂ ਜੀ ਮੇਰੇ ਕਹਿੰਦੇ ਇਹ ਤਾਂ ਤੇਰੀਆਂ ਸਪਰਿੰਟਾਂ ਰਹਿੰਦੀਆਂ ਹਜੇ, ਮੈਂ ਮੇਰੇ ਸਾਹ ਵਿੱਚ ਦੇ ਵਿੱਚ ਰਹਿ ਗਏ ਆ।
ਰਹਿੰਦੀਆਂ ਨਹੀਂ ਕੋਈ ਕਰਨੀਆਂ ਕਿ ਨਹੀਂ ਕਰਨੀਆਂ? ਸ਼ਾਰਟ ਕਰੋ ਵਿੱਚ ਇੱਕ ਦੋ ਵਿੱਚ ਵਰਕਆਊਟ ਦਾ ਕਰਾ ਦੂੰਗਾ ਨਾ ਨਾਲ ਹੀ ਹੈ ਵਿੱਚ ਸਟਰੈਂਥ ਕਰਾ ਦਿੰਦਾ, ਨਾਲ ਹੀ ਵਿੱਚ ਮਿਕਸ ਕਰਾ ਦੂੰਗਾ, ਸਮਝੀ?
ਆ ਕੋਚ ਸਾਹਿਬ ਤੁਹਾਨੂੰ ਦਿਖਾਉਂਦਾ, ਕੋਚ ਸਾਹਿਬ ਨੇ ਆ ਨਾ ਜਿਹੜੇ ਉਹ ਹੁੰਦੇ ਨੇ ਕੋਨ ਜਿਹੇ ਨਹੀਂ ਹੁੰਦੇ ਅਲੱਗ-ਅਲੱਗ ਕਲਰ ਦੇ, ਉਹ ਇਕੱਠੇ ਕਰ ਲਏ ਆ। ਇੱਕ ਤਾਂ ਆਹ ਕੋਨ ਆ ਗ੍ਰੀਨ ਜਿਹਾ, ਇੱਕ ਆ ਯੈਲੋ ਜਿਹਾ, ਇੱਕ ਆ ਰੈੱਡ।
ਉਹ ਕੋਈ ਹੋਰ ਕਰਨ ਦੀ ਰਹਿੰਦਾ, ਬਾਕੀਆਂ ਦਾ ਤਾਂ ਦਿੰਦਾ ਹਨਾ।
ਆਹ ਕੋਨ ਜੇ ਕੋਚ ਸਾਹਿਬ ਨੇ ਰੱਖ ਲਏ ਨੇ, ਦੇਖੋ ਕੀ ਕਰਾਉਂਦੇ ਆ ਕੋਚ ਸਾਹਿਬ, ਬੜਾ ਕੱਬਾ ਸੁਭਾਅ ਚੱਕੀ ਫਿਰਦੇ ਆ ਸਾਡੇ ਕੋਚ ਸਾਹਿਬ।
ਕੱਲ ਕੀ ਕੀਤੇ ਸੀ? ਕਿਹੜੀਆਂ ਸਪਰਿੰਟਾਂ ਕੱਲ?
ਚਲੋ ਦੇਖਦੇ ਆ ਕੀ ਕਰਾਂਦੇ, ਕਰਨਾ ਤਾਂ ਪੈਣਾ ਹੀ ਆ।
ਛੋਟੀ ਐਡੀ।
ਆਹ ਦੇਖੋ, ਉਹ ਸਾਹਿਬ ਨੇ ਸਜਾਤੇ ਕੋਨ, ਇੱਕ ਆਹ ਰੱਖਦਾ ਗ੍ਰੀਨ ਕਲਰ ਦਾ, ਇੱਕ ਉਹ ਰੱਖਦਾ ਗ੍ਰੀਨ ਕਲਰ ਦਾ, ਇੱਕ ਉਹ, ਤੇ ਇੱਕ ਆਹ ਗ੍ਰੀਨ ਕਲਰ ਦਾ, ਇੱਧਰ ਰੈੱਡ ਦਾ, ਇੱਧਰ ਗ੍ਰੀਨ ਦਾ। ਕੋਚ ਸਾਹਿਬ ਨੇ ਸਰਕਲ ਜਿਹਾ ਬਣਾਤਾ, ਮੇਰੇ ਖਿਆਲ 'ਚ ਕਰਾਉਣਗੇ ਕੋਈ ਜੰਤਰ ਮੰਤਰ ਜਿਹਾ। ਚਲੋ ਦੇਖਦੇ ਹਾਂ ਕੀ ਹੁੰਦਾ ਵਾ।
ਜਿਹੜਾ ਚੇਂਜ ਕਰਨਾ ਉੱਥੇ ਮੈਂ ਖੜਾ ਹਾਂ। Up, up, up.
ਉਹ ਹਾਂਜੀ ਦੋਸਤੋ, ਆਪਣਾ ਜਿਹੜਾ ਸਵੇਰ ਦਾ ਬਾਕਸਿੰਗ ਦਾ ਵਰਕਆਊਟ ਸੀ ਨਾ, ਬਾਕਸਿੰਗ ਦਾ ਵਰਕਆਊਟ ਆਪਣਾ ਖਤਮ ਹੋ ਗਿਆ ਤੇ ਹੁਣ ਆਪਾਂ ਆ ਗਏ ਜਿਮ ਦੇ ਵਿੱਚ। ਜਿਮ ਦੇ ਵਿੱਚ ਆਪਾਂ ਸਟਰੈਂਥ ਟ੍ਰੇਨਿੰਗ ਕਰਨੀ ਹੈ ਹਲਕੀ ਹਲਕੀ। ਸੋ ਐਕਸਪਲੋਸਿਵ ਵੀ ਲਾ ਲਓ ਤੇ ਸਟਰੈਂਥ ਵੀ ਲਾ ਲਓ, ਹਨਾ, ਮਿਕਸ ਜਿਹੀਆਂ ਐਕਸਰਸਾਈਜ਼ਾਂ ਕਰਾਂਗੇ ਆਪਾਂ। ਚਾਲੀ ਪੰਤਾਲੀ ਮਿੰਟ ਆਪਾਂ ਜਿਮ ਦੀਆਂ ਐਕਸਰਸਾਈਜ਼ਾਂ ਲਾਵਾਂਗੇ, ਆਪਣਾ ਸਟਰੈਂਥ ਟ੍ਰੇਨਿੰਗ ਕਰਾਂਗੇ, ਫਿਰ ਉਸ ਤੋਂ ਬਾਅਦ ਜਾਵਾਂਗੇ ਆਪਾਂ ਘਰੇ। ਹੁਣ ਬਾਕਸਿੰਗ ਦਾ ਵਰਕਆਊਟ ਆਪਣਾ ਹੋ ਗਿਆ, ਬੱਸ ਹੋ ਗਈ ਆਪਣੀ, ਤੇ ਹੁਣ ਆਪਾਂ ਕਰਾਂਗੇ ਜਿਮ ਤੇ ਫਿਰ ਉਸ ਤੋਂ ਬਾਅਦ ਚੱਲਾਂਗੇ ਘਰੇ। ਸੋ vlog ਦੇ ਨਾਲ ਬਣੇ ਰਹੋ ਜੀ। ਸੋ ਹਾਂਜੀ ਦੋਸਤੋ, ਆਪਣਾ ਜਿਹੜਾ ਸਵੇਰ ਦਾ ਵਰਕਆਊਟ ਆਪਣਾ ਖਤਮ ਹੋ ਗਿਆ। ਪਹਿਲਾਂ ਆਪਾਂ ਬਾਕਸਿੰਗ ਵਰਕਆਊਟ ਕੀਤਾ ਹਨਾ, ਪੰਚਿੰਗ ਬੈਗ ਲਾਏ ਆਪਾਂ, ਪੰਚਿੰਗ ਬੈਗ ਕੀਤਾ ਆਪਾਂ। ਫਿਰ ਉਸ ਤੋਂ ਬਾਅਦ ਆਪਾਂ ਕੋਚ ਸਾਹਿਬ ਨੇ ਮੈਨੂੰ ਕਰਾਈ ਆ ਹਨਾ, ਥੋੜ੍ਹਾ ਜਿਹਾ ਮਤਲਬ ਵੀ ਕੋਆਰਡੀਨੇਸ਼ਨ ਐਕਸਰਸਾਈਜ਼ ਵਗੈਰਾ ਕਰਾਈਆਂ। ਫਿਰ ਉਸ ਤੋਂ ਬਾਅਦ ਮੈਂ ਆਪਣਾ ਜਿੰਮ ਦੇ ਵਿੱਚ ਸਟਰੈਂਥ ਟ੍ਰੇਨਿੰਗ ਕੀਤੀ ਤੇ ਪੌਣੇ ਦਸ ਹੋ ਗਏ, ਆਪਾਂ ਸਵੇਰ ਦੇ ਛੇ ਵਜੇ ਦੇ ਆਏ ਹੋਏ ਆ ਵਰਕਆਊਟ ਕਰਨ। ਤੇ ਹੁਣ ਮੈਂ ਘਰੇ ਜਾਣਾ ਸੀਗਾ। ਤੁਸੀਂ ਦੇਖ ਸਕਦੇ ਹੋ ਮੀਂਹ ਪਈ ਜਾਂਦਾ ਹਨਾ, ਆਹ ਦੇਖ ਸਕਦੇ ਹੋ ਮੀਂਹ ਪਈ ਜਾਂਦਾ। ਮੈਂ ਹੁਣ ਬਾਈਕ ਵੀ ਨਹੀਂ ਲੈ ਕੇ ਆਇਆ ਹੈਗਾ ਆਪਣੀ। ਸਵੇਰੇ ਮੈਂ ਕੋਚ ਸਾਹਿਬ ਦੀ ਗੱਡੀ ਦੇ ਵਿੱਚ ਬੈਠ ਕੇ ਆ ਗਿਆ ਸੀ, ਕਿਉਂਕਿ ਸਵੇਰੇ ਮੀਂਹ ਬਹੁਤ ਜ਼ਿਆਦਾ ਸੀ। ਕੋਚ ਸਾਹਿਬ ਦੀ ਗੱਡੀ 'ਚ ਆ ਗਿਆ ਸੀ ਤੇ ਹੁਣ ਮੇਰੇ ਕੋਲ ਜਾਣ ਵਾਸਤੇ ਕੋਈ ਸਾਧਨ ਨਹੀਂ ਹੈਗਾ। ਮੈਂ ਕਿਹਾ ਜੇ ਮੈਂ ਮੀਂਹ ਦੇ ਵਿੱਚ ਜਾਂਦਾ, ਮੇਰਾ ਸਾਰਾ ਕੁਝ ਭਿੱਜਦਾ, ਫੋਨ ਵੀ ਭਿੱਜ ਜਾਂਦਾ, ਪਰਸ ਵੀ ਭਿੱਜ ਜਾਂਦਾ ਤੇ ਬੈਗ ਦੇ ਵਿੱਚ ਸਮਾਨ ਵੀ ਆ, ਗਲਵਜ਼ ਵਾ ਬਾਕਸਿੰਗ ਮੇਰੇ, ਉਹ ਵੀ ਭਿੱਜ ਜਾਣੇ ਆ। ਸੋ ਹੁਣ ਮੀਂਹ ਪਈ ਜਾਂਦਾ, ਮੈਂ ਅਸ਼ਵਨੀ ਭਾਜੀ ਨੂੰ ਕਹੀ ਜਾਂਦਾ, ਭਾਜੀ ਮੈਨੂੰ ਛੱਡਿਆ। ਅਸ਼ਵਨੀ ਭਾਜੀ ਜਾਂਦੇ ਨਹੀਂ ਹੈਗੇ ਮੈਨੂੰ ਛੱਡਣ, ਭਾਜੀ ਕੋਲ ਗੱਡੀ ਹੈਗੀ ਆ, ਭਾਜੀ ਹਿਲਦੇ ਨਹੀਂ ਹੈਗੇ। ਮੈਂ ਕਿਹਾ ਭਾਜੀ ਮਾੜਾ ਜਿਹਾ ਛੱਡੋ, ਥੋੜ੍ਹੀ ਜਿਹੀ ਦੂਰ ਆ, ਭਾਜੀ ਛੱਡੋ ਮੈਨੂੰ ਮਾੜਾ ਜਿਹਾ।
ਤੈਨੂੰ ਕਿਹਾ ਪਹਿਲਾਂ, ਤੂੰ ਆਪ ਨਹੀਂ ਮੰਨਦਾ, ਕਹਿੰਦਾ ਇਹ ਪ੍ਰੈਕਟਿਸ ਕਰਨੀ ਆ।
ਚਲੋ ਹੁਣ ਛੱਡ ਆਓ ਭਾਜੀ, ਹੁਣ ਪ੍ਰੈਕਟਿਸ ਖਤਮ ਹੋ ਗਈ, ਹੁਣ ਚੱਲੀਏ, ਸ਼ਾਮੀ ਵੀ ਕਰਨੀ ਆ।
ਉਹ ਆ ਗਈ ਗੱਡੀ, ਉਹ ਆ ਗਈ ਗੱਡੀ ਪੁਲਿਸ ਵਾਲੀ।
ਜੇ ਹੁਣ ਜਾਵਾਂਗੇ ਘਰੇ, ਜਾ ਕੇ ਰੈਸਟ ਕਰਾਂਗੇ, ਬ੍ਰੇਕਫਾਸਟ ਕਰਾਂਗੇ, ਰੈਸਟ ਕਰਕੇ ਫਿਰ ਸ਼ਾਮੀ ਫੇਰ ਆਉਣਾ ਵਾ। ਤੇ ਭਾਜੀ ਆਓ ਮੈਨੂੰ ਮਾੜਾ ਜਿਹਾ ਛੱਡ ਕੇ।
ਉਹ ਗੱਡੀ ਆ ਗਈ,
ਸੋ ਹੁਣ ਮੈਂ ਅਸ਼ਵਨੀ ਭਾਜੀ ਨੂੰ ਮਨਾਨਾ, ਤਰਲੇ ਤੁਰਲੇ ਕਰਦਾ ਭਾਜੀ ਦੇ, ਭਾਜੀ ਮੈਨੂੰ ਛੱਡ ਜਾਣਗੇ, ਫਿਰ ਘਰੇ ਜਾ ਕੇ ਆਪਾਂ ਕਰਦੇ ਹਾਂ ਬ੍ਰੇਕਫਾਸਟ। ਸੋ vlog ਦੇ ਨਾਲ ਬਣੇ ਰਹੋ।
ਗੱਡੀ ਇੱਕ ਹੋਰ ਆ ਗਈ।
ਸੋ ਹਾਂਜੀ ਦੋਸਤੋ, ਆਪਾਂ ਘਰੇ ਆ ਗਏ ਆ ਤੇ ਆਪਾਂ ਹੁਣ ਲੱਗੇ ਹਾਂ ਬ੍ਰੇਕਫਾਸਟ ਕਰਨ। ਤੇ ਬ੍ਰੇਕਫਾਸਟ ਦੇ ਵਿੱਚ ਲਿਆ ਵਾ ਜੀ ਆਪਾਂ ਲਏ ਆ ਦੋ, ਆਪਾਂ ਲਏ ਆਪਾਂ ਤਿੰਨ, ਸੋਰੀ, ਬੋਇਲ ਐਗ ਲਏ ਆ। ਤੁਸੀਂ ਦੇਖ ਸਕਦੇ ਹੋ ਤਿੰਨ ਉਬਲੇ ਹੋਏ ਅੰਡੇ ਆ ਤੇ ਯੈਲੋ ਪਾਰਟ ਆਪਾਂ ਕੱਟਤਾ ਵਾ। ਤੇ ਨਾਲ ਆਪਾਂ ਲਈ ਆ ਇੱਕ ਪਲੇਟ ਸਲਾਦ ਦੀ ਲਈ ਹੈ ਜੀ। ਸਲਾਦ ਦੇ ਵਿੱਚ ਆਪਾਂ ਲਿਆ ਵਾ, ਤੁਸੀਂ ਦੇਖ ਸਕਦੇ ਹੋ, ਗਾਜਰ, ਮੂਲੀ, ਟਮਾਟਰ ਤੇ ਖੀਰਾ, ਇਹ ਆਪਣਾ ਸਲਾਦ ਆ ਜੀ। ਸੋ ਇਹ ਆਪਣਾ ਬ੍ਰੇਕਫਾਸਟ ਹੋਊਗਾ ਹਨਾ, ਤੇ ਜਿਹਦੇ ਵਿੱਚ ਤਿੰਨ ਉਬਲੇ ਹੋਏ ਅੰਡੇ ਤੇ ਸਲਾਦ ਦੀ ਪਲੇਟ ਹੋਏਗੀ। ਤੇ ਨਾਲ ਆਪਾਂ ਇੱਕ ਗ੍ਰੀਨ ਟੀ ਲਵਾਂਗੇ। ਅੱਜ ਗ੍ਰੀਨ ਕੌਫੀ ਨਹੀਂ ਪੀਂਦੇ ਹੈਗੇ, ਅੱਜ ਆਪਾਂ ਆਪਾਂ ਗ੍ਰੀਨ ਟੀ ਪੀਵਾਂਗੇ ਇੱਕ ਕੱਪ। ਸੋ ਇਹ ਆਪਣਾ ਜਿਹੜਾ ਬ੍ਰੇਕਫਾਸਟ ਹੋਏਗਾ। ਸੋ ਇਸ ਤੋਂ ਬਾਅਦ ਆਪਾਂ ਲਵਾਂਗੇ ਬਾਰਾਂ ਕੁ ਵਜੇ ਪ੍ਰੋਟੀਨ, ਵੇ ਆਈਸੋਲੇਟ ਪ੍ਰੋਟੀਨ ਤੇ ਥੋੜ੍ਹੇ ਜਿਹੇ ਆਪਾਂ ਮਿਕਸ ਨਟਸ ਲਵਾਂਗੇ।
ਫਿਰ ਉਸ ਤੋਂ ਬਾਅਦ ਲੰਚ ਹੋਏਗਾ। ਸੋ ਦੋਸਤੋ, ਬਲੌਗ ਦੇ ਨਾਲ ਬਣੇ ਰਹੋ, ਜੋ ਵੀ ਅਗਲੀ ਅਪਡੇਟ ਹੋਊਗੀ ਮੈਂ ਤੁਹਾਨੂੰ ਦਿੰਦਾ ਰਹਾਂਗਾ ਜੀ। ਸੋ ਹਾਂਜੀ ਦੋਸਤੋ, ਦੁਪਹਿਰ ਦੇ ਦੋ ਵੱਜ ਗਏ ਤੇ ਆਪਣੇ ਲੰਚ ਦਾ ਟਾਈਮ ਹੋ ਗਿਆ। ਤੇ ਆਪਾਂ ਅੱਜ ਲੰਚ ਦੇ ਵਿੱਚ ਲਿਆ ਵਾ ਵੀਹ ਗ੍ਰਾਮ ਆਪਾਂ ਬੋਇਲ ਰਾਈਸ ਲਏ ਆ, ਤੇ ਨਾਲ ਆਪਾਂ ਲਿਆ ਵਾ ਸੌ ਗ੍ਰਾਮ ਬੋਇਲ ਚਿਕਨ ਲਿਆ ਵਾ, ਚਿਕਨ ਬ੍ਰੈਸਟ ਲਈ ਆਪਾਂ ਸੌ ਗ੍ਰਾਮ ਚਿਕਨ ਬ੍ਰੈਸਟ ਲਈ ਆ ਤੇ ਆਪਾਂ ਵੀਹ ਗ੍ਰਾਮ ਬੋਇਲ ਚਿਕਨ ਲਿਆ ਵਾ। ਤੇ ਨਾਲ ਆਪਾਂ ਇੱਕ ਪਲੇਟ ਸਲਾਦ ਦੀ ਲਈ ਆ। ਤੇ ਸਲਾਦ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਆਪਾਂ ਕਾਫੀ ਕੁਛ ਲਿਆ ਵਾ ਅੱਜ, ਮਤਲਬ ਕਿ ਪਿਆਜ਼, ਟਮਾਟਰ ਹੈ ਨਾ, ਖੀਰੇ, ਚੁਕੰਦਰ, ਇੱਕ ਨਿੰਬੂ ਦਾ ਪੀਸ, ਗਾਜਰ ਲਈ ਆਪਾਂ। ਤੇ ਇਹ ਆਪਣਾ ਲੰਚ ਆ, ਹੈ ਨਾ। ਸੋ ਜਿਹੜੀ ਇਹ ਆਪਣੀ ਥਰਡ ਮੀਲ ਆ, ਜਿਹੜੀ ਆਪਾਂ ਸੈਕਿੰਡ ਮੀਲ ਸੀ ਨਾ, ਉਹ ਉਹਦੇ ਵਿੱਚ ਆਪਾਂ ਲਿਆ ਸੀਗਾ ਇੱਕ ਵੇ ਆਈਸੋਲੇਟ ਪ੍ਰੋਟੀਨ ਤੇ ਨਾਲ ਇੱਕ ਐਪਲ ਲਿਆ ਸੀ ਆਪਾਂ, ਬਸ ਇੱਕ ਸੇਬ ਲਿਆ ਸੀਗਾ ਗ੍ਰੀਨ ਐਪਲ, ਤੇ ਨਾਲ ਆਪਾਂ ਲਿਆ ਸੀ ਉਹਦੇ ਇੱਕ ਵੇ ਆਈਸੋਲੇਟ ਪ੍ਰੋਟੀਨ ਦਾ ਹਾਫ ਸਕੂਪ ਉਹ ਲਿਆ ਸੀ ਬਸ। ਉਹ ਆਪਣੀ ਸੈਕਿੰਡ ਮੀਲ ਸੀ, ਉਹਦੀ ਮੈਂ ਵੀਡੀਓ ਨਹੀਂ ਬਣਾ ਸਕਿਆ। ਸੋ ਇਹ ਆਪਣੀ ਥਰਡ ਮੀਲ ਆ ਜੀ, ਆਪਣਾ ਇਹ ਲੰਚ ਆ। ਹੁਣ ਲੰਚ ਕਰਕੇ ਆਪਾਂ ਦੋ ਕੁ ਘੰਟੇ ਕਰਾਂਗੇ ਰੈਸਟ, ਫਿਰ ਉਸ ਤੋਂ ਬਾਅਦ ਸ਼ਾਮੀ ਜਾਵਾਂਗੇ ਗਰਾਊਂਡ ਦੇ ਵਿੱਚ। ਸੋ ਅਗਰ ਤੁਸੀਂ ਆਪਣਾ ਬੋਡੀ weight ਘਟਾ ਰਹੇ ਹੋ, ਮਸਲ ਗੇਨ ਕਰ ਰਹੇ ਹੋ, ਤਾਂ ਤੁਸੀਂ ਇਸ ਤਰ੍ਹਾਂ ਦੀ ਡਾਈਟ ਜਿਹੜੀ ਤੁਸੀਂ ਲੈ ਸਕਦੇ ਹੋ ਜੀ। ਸੋ ਹਾਂਜੀ ਦੋਸਤੋ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਸ਼ਾਮ ਦੇ ਪੰਜ ਵੱਜ ਗਏ ਤੇ ਆਪਾਂ ਗਰਾਊਂਡ ਦੇ ਵਿੱਚ ਆ ਗਏ ਹਾਂ ਤੇ ਮੀਂਹ ਬਹੁਤ ਜ਼ਿਆਦਾ ਪਈ ਜਾਂਦਾ ਵਾ, ਹਨਾ। ਤੁਸੀਂ ਦੇਖ ਸਕਦੇ ਹੋ ਮੀਂਹ ਬਹੁਤ ਜ਼ਿਆਦਾ ਪਈ ਜਾਂਦਾ ਨਾ। ਕੱਲ੍ਹ ਰਾਤ ਦਾ ਹੀ ਮੀਂਹ ਲੱਗਾ ਹੋਇਆ ਪੈਣ। ਕੱਲ੍ਹ ਮੇਰੇ ਖਿਆਲ 'ਚ ਰਾਤ ਦੋ ਡੇਢ ਦੋ ਵਜੇ ਲੱਗਾ ਸੀ ਮੀਂਹ ਪੈਣ, ਹਜੇ ਤੱਕ ਮਤਲਬ ਵੀ ਮੀਂਹ ਪਈ ਜਾਂਦਾ ਨਾ। ਸਵੇਰੇ ਗਰਾਊਂਡ ਦੇ ਵਿੱਚ ਅਸੀਂ ਸਵੇਰੇ ਵੀ ਤੁਸੀਂ ਦੇਖਿਆ ਬਾਰਿਸ਼ ਬਹੁਤ ਜ਼ਿਆਦਾ ਹੋਈ ਜਾਂਦੀ ਸੀ, ਪਰ ਆਪਾਂ ਵਰਕਆਊਟ ਕੀਤਾ ਹਾਲ ਦੇ ਅੰਦਰ ਹੈ। ਤੇ ਹੁਣ ਵੀ ਆਪਾਂ ਵਰਕਆਊਟ ਆਪਾਂ ਕਰਾਂਗੇ, ਆਪਾਂ ਵਰਕਆਊਟ ਨਹੀਂ ਆਪਣਾ ਰੁਕਣਾ ਹੈਗਾ, ਮੀਂਹ ਜਿੰਨਾ ਮਰਜ਼ੀ ਪਈ ਜਾਵੇ। ਹੁਣ ਲਾਈਟ ਵੀ ਨਹੀਂ ਹੈਗੀ ਤੇ ਜਿੱਥੇ ਸਾਡਾ ਬਾਕਸਿੰਗ ਰਿੰਗ ਆ, ਹਾਲ ਆ ਨਾ, ਕਿਉਂਕਿ ਬਾਕਸਿੰਗ ਦਾ ਵਰਕਆਊਟ ਕਰਨਾ ਤੇ ਅੱਜ ਵੀਰਵਾਰ ਹੈਗਾ, ਸਰਕਲ ਟ੍ਰੇਨਿੰਗ ਹੋਊਗੀ, ਪਰ ਬਾਰਿਸ਼ ਪਈ ਜਾਂਦੀ, ਲਾਈਟ ਵੀ ਹੈ ਨਹੀਂ ਗੀ। ਤੇ ਦੇਖੋ ਕੋਚ ਸਾਹਿਬ ਕੀ ਕਰਾਉਂਦੇ ਅੱਜ, ਪਰ ਆਪਾਂ ਹੁਣ ਚੱਲਾਂਗੇ ਵਰਕਆਊਟ ਕਰਨ। ਦੇਖਦੇ ਹਾਂ, ਪਹਿਲਾਂ ਆਪਾਂ ਕਰਾਂਗੇ ਵਾਰਮ ਅਪ, ਫਿਰ ਦੇਖਦੇ ਹਾਂ ਕੋਚ ਸਾਹਿਬ ਆਪਾਂ ਨੂੰ ਇੰਡੀਵਿਜੂਅਲ ਛੱਡਦੇ ਆ ਕਿ ਵਰਕਆਊਟ ਕਰਾਉਣਗੇ। ਜੇ ਇੰਡੀਵਿਜੂਅਲ ਛੱਡਿਆ ਕੋਚ ਸਾਹਿਬ ਨੇ ਤਾਂ ਵੀ ਆਪਾਂ ਜ਼ੋਰ ਲਾਉਣਾ ਖਿੱਚ ਕੇ, ਜੇ ਕੋਚ ਸਾਹਿਬ ਨੇ ਵਰਕਆਊਟ ਕਰਾਇਆ ਫਿਰ ਵੀ ਆਪਾਂ ਖਿੱਚ ਕੇ ਜ਼ੋਰ ਲਾਉਣਾ, ਜਿੰਨਾ ਕੁ ਮਤਲਬ ਵੀ ਆਪਣੀ ਬੋਡੀ ਅਲਾਉ ਕਰੂਗੀ ਆਪਾਂ ਜ਼ੋਰ ਲਾਵਾਂਗੇ। ਸੋ ਹੁਣ ਚੱਲਦੇ ਆਪਾਂ ਵਾਰਮ ਅਪ ਕਰਨ ਤੇ ਬਾਕੀ ਜੋ ਵੀ ਅਪਡੇਟ ਹੋਊਗੀ, ਜੋ ਵੀ ਅਸੀਂ ਵਰਕਆਊਟ ਕਰਾਂਗੇ ਉਹ ਅਸੀਂ ਕਰਦੇ ਰਵਾਂਗੇ। ਮੀਂਹ ਆਵੇ, ਹਨੇਰੀ ਆਵੇ, ਤੂਫਾਨ ਆਵੇ, ਜੋ ਮਰਜ਼ੀ ਆਵੇ, ਪਰ ਆਪਣਾ ਵਰਕਆਊਟ ਨਹੀਂ ਰੁਕਣਾ ਚਾਹੀਦਾ। ਵਰਕਆਊਟ ਇੱਦਾਂ ਹੀ ਚੱਲਦਾ ਰਹੂਗਾ। ਸਪੋਰਟਸਮੈਨ ਆ ਜਿਹੜਾ ਉਹ ਚੱਲਦਾ ਰਹਿੰਦਾ, ਅੱਗੇ ਵੱਧਦਾ ਰਹਿੰਦਾ ਵਾ, ਚਾਹੇ ਮੀਂਹ ਆਵੇ, ਹਨੇਰੀ ਆਵੇ, ਤੂਫਾਨ ਆਵੇ, ਝੱਖੜ ਆਵੇ, ਪਰ ਸਪੋਰਟਸਮੈਨ ਨਹੀਂ ਬਹਿੰਦਾ ਹੈਗਾ ਟਿਕ ਕੇ, ਉਹਨੇ ਪ੍ਰੈਕਟਿਸ ਕਰਨੀ ਹੀ ਕਰਨੀ ਆ। ਸੋ ਹੁਣ ਆਪਾਂ ਕਰਦੇ ਹਾਂ ਵਾਰਮ ਅਪ। ਲਓ ਜੀ, ਆਪਾਂ ਵਾਰਮ ਅਪ ਕਰ ਲਿਆ, ਮੈਂ ਵੀਹ ਮਿੰਟ ਨੂੰ ਵਾਰਮ ਅਪ ਕਰ ਲਿਆ। ਹੁਣ ਆਪਾਂ ਰੱਸੀ ਕੱਢ ਲਈ ਆ। ਸਾਡੇ ਧੁਰੰਦਰ ਕਹਿੰਦੇ ਆ
ਇਹਦਾ ਕੋਚ ਵੀ ਇਹਨੂੰ ਕੁਛ ਨਹੀਂ ਕਹਿੰਦਾ।
ਯਾਰ ਮੇਰੀ ਗੱਲ ਸੁਣ, ਜਿਹੜਾ ਬੰਦਾ ਪ੍ਰੈਕਟਿਸ ਕਰਦਾ ਨਾ ਸਾਡੇ ਕੋਚ ਸਾਹਿਬ ਉਹਨੂੰ ਕੁਛ ਨਹੀਂ ਕਹਿੰਦੇ ਗੇ, ਠੀਕ ਆ। ਆਪਾਂ ਪ੍ਰੈਕਟਿਸ ਕਰਦੇ ਆ।
ਕੁਛ ਨਹੀਂ, ਕੋਈ ਪ੍ਰੈਕਟਿਸ ਨਹੀਂ ਕਰਦਾ, ਬਸ ਇਹਦਾ ਇਹਦੇ ਇਹ ਫੋਨ ਲੈ ਕੇ ਬੈਠਾ ਰਹਿੰਦਾ, ਹੁਣ ਇਹਨੂੰ ਕੁਛ ਨਹੀਂ ਕਹਿੰਦਾ।
ਤੁਸੀਂ ਤੁਸੀਂ ਹਾਂ ਚਲੋ ਮੇਰੀ ਗੱਲ ਸੁਣ, ਜਿਹੜੇ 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 ਬੰਦੇ ਮੇਰੇ ਡੇਲੀ vlog ਦੇਖਦੇ ਉਹਨਾਂ ਨੂੰ ਪਤਾ ਮੈਂ ਕਿੰਨੀ ਕੁ ਪ੍ਰੈਕਟਿਸ ਕਰਦਾ ਵਾਂ, ਤੁਸੀਂ ਵੀ ਇਹ ਚੀਜ਼ ਦੇ ਗਵਾਹ ਹੈਗੇ ਹੋ, ਹਨਾ। ਸੋ ਹੁਣ ਆਪਾਂ ਵਾਰਮ ਅਪ ਕਰ ਲਿਆ, ਮੈਂ ਸਾਈਕਲਿੰਗ ਤੇ ਪੱਚੀ ਮਿੰਟ ਰਨਿੰਗ ਕਰਕੇ ਆਇਆ ਵਾਂ।
ਇਹ ਸਿਰਫ ਕਰਦਾ ਜਦੋਂ ਇਹਨੇ ਵੀਡੀਓ ਬਣਾਉਣੀ ਹੁੰਦੀ, ਉਦੋਂ ਇਹ ਪ੍ਰੈਕਟਿਸ ਮਾਰਦਾ, ਬਾਅਦ ਚ ਚੁੱਪ ਕਰਕੇ ਬਹਿ ਜਾਂਦਾ।
ਤੇ ਤੇ ਉਹ ਹੁਣ ਚਲੋ ਕੁੜੀਆਂ ਤੇ ਯਕੀਨ ਨਾ ਕਰਿਓ ਤੁਸੀਂ, ਬਾਕੀ ਤੁਹਾਨੂੰ ਪਤਾ ਹੀ ਆ ਆਪਾਂ ਸਕਿਪਿੰਗ ਰੋਪ ਹੋਣੀ ਆ ਹੁਣ, ਉਸ ਤੋਂ ਬਾਅਦ ਦੇਖਦੇ ਕੀ ਹੋਣਾ ਵਾ।
ਸੋ ਹਾਂਜੀ ਦੋਸਤੋ, ਆਪਣਾ ਜਿਹੜਾ ਸ਼ਾਮ ਦਾ ਵਰਕਆਊਟ ਆ ਜਿਹੜਾ ਆਪਣਾ ਖਤਮ ਹੋ ਗਿਆ ਤੇ ਆਪਾਂ ਖਤਮ ਕਰਕੇ ਘਰੇ ਆ ਗਏ ਹਾਂ। ਗਰਾਊਂਡ 'ਚ ਮੈਂ vlog ਤਾਂ ਨਹੀਂ ਬਣਾਇਆ ਹੈਗਾ ਫਿਨਿਸ਼ ਕਰਨ ਦਾ, ਕਿਉਂਕਿ ਹਨੇਰਾ ਬਹੁਤ ਜ਼ਿਆਦਾ ਸੀ, ਬਾਰਿਸ਼ ਪਈ ਜਾਂਦੀ ਹੈ, ਲਾਈਟ ਆਈ ਨਹੀਂ ਹੈਗੀ। ਤੇ ਮੈਂ ਸੋਚਿਆ ਵੀ ਚਲ ਘਰੇ ਜਾ ਕੇ ਮੈਂ ਜਿਹੜਾ vlog ਆ ਉਹ ਖਤਮ ਕਰਾਂਗਾ ਤੇ ਜੋ ਵੀ ਕੀਤਾ ਮੈਂ ਘਰੇ ਜਾ ਕੇ ਨਾ ਤੁਹਾਨੂੰ ਦੱਸ ਦਾਂਗਾ ਵੀ ਵਰਕਆਊਟ ਦੇ ਵਿੱਚ ਅਸੀਂ ਕੀ ਕੀਤਾ। ਸਭ ਤੋਂ ਪਹਿਲਾਂ ਤਾਂ ਮੈਂ ਵਾਰਮ ਅਪ ਕੀਤਾ, ਮੈਂ ਨਾ ਕ੍ਰੋਸਫਿਟ ਦੇ ਉੱਤੇ ਵੀਹ ਮਿੰਟ ਮੈਂ ਵਾਰਮ ਅਪ ਦਾ ਕੀਤਾ। ਵਾਰਮ ਅਪ ਕਰਕੇ ਕ੍ਰੋਸਫਿਟ ਦੇ ਉੱਤੇ, ਉਸ ਤੋਂ ਬਾਅਦ ਕੋਚ ਸਾਹਿਬ ਨੇ ਸਾਨੂੰ ਸਪੀਡ ਨਾਲ ਮਤਲਬ ਵੀ ਸਕੀਪਿੰਗ ਰੋਪ ਕਰਾਈ ਹੈ ਨਾ, ਰੱਸੀ ਕਰਾਈ ਇੱਕ ਇੱਕ ਮਿੰਟ ਦੇ, ਯਾਨੀ ਕਿ ਤੀਹ ਸੈਕਿੰਡ ਮਤਲਬ ਵੀ ਹੈ ਨਾ ਹਾਈ ਨਹੀਂ ਸੀਗੀ, ਤੇ ਉਸ ਤੋਂ ਬਾਅਦ ਡਬਲ ਟੱਪਣੀ ਤੀਹ ਸੈਕਿੰਡ ਹੈ ਨਾ। ਫਿਰ ਉਸ ਤੋਂ ਬਾਅਦ ਅੱਧੇ ਮਿੰਟ ਦਾ ਰੈਸਟ ਸੀਗਾ, ਯਾਨੀ ਕਿ ਉਹਦੇ ਪੰਦਰਾਂ ਰਾਊਂਡ ਲਵਾਏ ਸਕੀਪਿੰਗ ਦੇ, ਪੰਦਰਾਂ ਰਾਊਂਡ ਸਕੀਪਿੰਗ ਦੇ ਫਾਸਟ ਨਾਲ ਇੱਕ ਇੱਕ ਮਿੰਟ ਦਾ ਤੀਹ ਸੈਕਿੰਡ ਫਾਸਟ, ਫਿਰ ਤੀਹ ਸੈਕਿੰਡ ਚੇਂਜ ਕਰਕੇ ਹੋਰ ਫਾਸਟ, ਤੀਹ ਸੈਕਿੰਡ ਦੀ ਰੈਸਟ ਸੀ। ਫਿਰ ਉਸ ਤੋਂ ਬਾਅਦ ਕੋਚ ਸਾਹਿਬ ਨੇ ਕਰੇ ਪੰਚਿੰਗ ਬੈਗ ਕਰਵਾਏ ਕਰਵਾਏ ਮੇਰੇ ਖਿਆਲ 'ਚ ਪੰਚਿੰਗ ਬੈਗ ਘੱਟੋ ਘੱਟ ਮੇਰੇ ਖਿਆਲ 'ਚ ਕੋਚ ਸਾਹਿਬ ਨੇ ਦਸ ਪੰਦਰਾਂ ਰਾਊਂਡ ਕਰਾਤੇ ਉਹਨੇ, ਪਰ ਮੈਂ ਰਕੇਸ਼ ਕੋਚ ਸਾਹਿਬ ਕੋਲੋਂ ਪੈਡ ਕੀਤੇ, ਪੰਚਿੰਗ ਪੈਡ ਕੀਤੇ, ਮੈਂ ਛੇ ਸੱਤ ਰਾਊਂਡ ਪੈਡ ਕੀਤੇ ਸਪੀਡ ਨਾਲ, ਜਿੰਨੀ ਕੁ ਮੇਰੀ ਬੋਡੀ ਨੇ ਅਲਾਉ ਕੀਤਾ। ਹਨੇਰਾ ਬਹੁਤ ਜ਼ਿਆਦਾ ਹੋ ਗਿਆ ਸੀਗਾ ਅੰਦਰ ਨਾ ਬਾਕਸਿੰਗ ਹਾਲ ਦੇ ਵਿੱਚ, ਕੁਛ ਦਿਖ ਨਹੀਂ ਸੀ ਰਿਹਾ। ਤੇ ਫਿਰ ਉਸ ਤੋਂ ਬਾਅਦ ਮੈਂ ਲਾਸਟ ਵਿੱਚ ਐਂਡ ਦੇ ਵਿੱਚ ਮੈਂ ਵੀਹ ਮਿੰਟ ਲਗਾਤਾਰ ਮੈਂ ਕ੍ਰੋਸਫਿਟ ਦੇ ਉੱਤੇ ਫਿਰ ਮੈਂ ਕਾਰਡੀਓ ਦਾ ਆਪਸ਼ਨ ਹੁੰਦਾ ਉਹ ਜਿਹੜਾ ਨਾ ਕਾਰਡੀਓ ਆਪਸ਼ਨ ਲਾ ਕੇ ਮੈਂ ਵੀਹ ਮਿੰਟ ਉੱਤੇ ਮੈਂ ਕਾਰਡੀਓ ਕੀਤਾ ਕ੍ਰੋਸਫਿਟ ਦੇ ਉੱਤੇ। ਤੇ ਫਿਰ ਉਸ ਤੋਂ ਬਾਅਦ ਮੈਂ ਕੂਲ ਡਾਊਨ ਕੀਤਾ, ਕੂਲ ਡਾਊਨ ਕਰਕੇ ਘਰੇ ਆ ਗਿਆ। ਹੁਣ ਮੈਂ ਘਰ ਆ ਕੇ ਹੁਣ ਮੈਂ ਸਭ ਤੋਂ ਪਹਿਲਾਂ ਤਾਂ ਮੈਂ ਮਤਲਬ ਵੀ ਉਹ ਪੀਤਾ, ਇਹ ਆਈਸੋਲੇਟ ਵੇ ਆਈਸੋਲੇਟ ਪ੍ਰੋਟੀਨ ਪੀਤਾ ਤੇ ਨਾਲ ਸੌ ਗ੍ਰਾਮ ਪਪੀਤਾ ਖਾਧਾ। ਹੁਣ ਆਪਾਂ ਨਹਾਵਾਂਗੇ, ਨਹਾ ਕੇ ਫਿਰ ਕਰਾਂਗੇ ਥੋੜ੍ਹੀ ਦੇਰ ਰੈਸਟ। ਫਿਰ ਉਸ ਤੋਂ ਬਾਅਦ ਆਪਾਂ ਹਜੇ ਸਾਢੇ ਸੱਤ ਹੋਏ ਆ, ਆਪਾਂ ਸਾਢੇ ਅੱਠ ਜਾਂ ਨੌ ਵਜੇ ਆਪਾਂ ਡਿਨਰ ਕਰ ਲੈਣਾ ਤੇ ਡਿਨਰ ਦੇ ਵਿੱਚ ਦੇਖਦੇ ਹਾਂ ਅੱਜ ਆਪਾਂ ਕੀ ਖਾਣਾ ਵਾ। ਸੋ vlog ਦੇ ਨਾਲ ਬਣੇ ਰਹੋ, ਜੋ ਵੀ ਅਪਡੇਟ ਹੋਊਗੀ ਤੁਹਾਨੂੰ ਅਗਲੀ ਮੈਂ vlog ਦੇ ਵਿੱਚ ਦੱਸਦਾ ਰਹੂੰਗਾ। ਸੋ ਦੋਸਤੋ, ਜੇ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗਦੀ ਤਾਂ ਪਲੀਜ਼ ਵੀਡੀਓ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਸੋ ਹਾਂਜੀ ਦੋਸਤੋ, ਆਪਣਾ ਡਿਨਰ ਦਾ ਟਾਈਮ ਹੋ ਗਿਆ ਤੇ ਆਪਣੀ ਇਹ ਲਾਸਟ ਮੀਲ ਆ ਜੀ। ਤੇ ਅੱਜ ਆਪਾਂ ਡਿਨਰ ਦੇ ਵਿੱਚ ਮੈਂ ਉਹੀ ਲਿਆ ਵਾ ਜੋ ਆਪਾਂ ਲੰਚ ਦੇ ਵਿੱਚ ਲਿਆ ਸੀਗਾ ਹਨਾ। ਸੋ ਮੈਂ ਸੌ ਗ੍ਰਾਮ ਮੈਂ ਚਿਕਨ ਲਿਆ ਵਾ, ਤੁਸੀਂ ਦੇਖ ਸਕਦੇ ਹੋ ਬੋਇਲ ਚਿਕਨ ਆ ਜੀ, ਇਹ ਚਿਕਨ ਬ੍ਰੈਸਟ, ਇਹ ਸੌ ਗ੍ਰਾਮ ਚਿਕਨ ਆ। ਤੇ ਨਾਲ ਇਹਦੇ ਲਈ ਮੈਂ ਇੱਕ ਪਲੇਟ ਸਲਾਦ ਦੀ ਲਈ ਹੈ ਜੀ। ਸਲਾਦ ਦੇ ਵਿੱਚ ਮੈਂ ਲਿਆ ਵਾ, ਇਸ ਸਲਾਦ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜੀ, ਮੈਂ ਇੱਕ ਪਿਆਜ਼ ਲਿਆ ਵਾ ਤੇ ਥੋੜ੍ਹੀ ਜਿਹੀ ਮੈਂ ਗਾਜਰ ਲਈ ਆ, ਮੂਲੀ ਲਈ ਆ ਥੋੜ੍ਹੀ ਜਿਹੀ, ਤੇ ਹਾਫ ਮੈਂ ਖੀਰਾ ਲਿਆ ਵਾ ਤੇ ਨਾਲ ਮੈਂ ਟਮਾਟਰ ਲਿਆ ਵਾ। ਯਾਨੀ ਕਿ ਸਲਾਦ ਦੀ ਆਪਾਂ ਪੂਰੀ ਪਲੇਟ ਭਰ ਕੇ ਲਈ ਆ, ਕਲਰ ਵੇਰੀਏਸ਼ਨ ਆ ਜੀ ਹਨਾ। ਤੇ ਨਾਲ ਆਪਾਂ ਸੌ ਗ੍ਰਾਮ ਆ ਜਿਹੜਾ ਆਪਾਂ ਚਿਕਨ ਲਿਆ ਜੀ। ਇਹ ਚਿਕਨ ਜਿਹੜਾ ਬੋਇਲ ਕੀਤਾ ਹੋਇਆ ਚਿਕਨ ਆ, ਇਹਦੇ ਉੱਪਰ ਕਾਲੀ ਮਿਰਚ ਪਾਈ ਹੋਈ ਆ ਤੇ ਜਿਹੜਾ ਇਹਦੇ ਉੱਤੇ ਆ ਮੈਂ ਇੱਕ ਪਿੰਕ ਸਾਲਟ ਇਹਦੇ ਉੱਤੇ ਐਡ ਕੀਤਾ ਵਾ। ਸੋ ਇਹ ਆਪਦਾ ਅੱਜ ਦਾ ਆਪਣਾ ਡਿਨਰ ਆ ਜੀ। ਸੋ ਹਾਂਜੀ ਦੋਸਤੋ, ਤੁਸੀਂ ਆਪਣਾ ਡਿਨਰ ਦੇਖ ਹੀ ਲਿਆ ਜੀ ਹਨਾ। ਸੋ ਆਪਾਂ ਡਿਨਰ ਦੇ ਵਿੱਚ ਅੱਜ ਚਿਕਨ ਲਿਆ ਵਾ ਤੇ ਨਾਲ ਆਪਾਂ ਲਿਆ ਵਾ ਸਲਾਦ ਦੀ ਇੱਕ ਪਲੇਟ, ਤੇ ਬਾਅਦ ਨਾਲ ਪੀਵਾਂਗੇ ਆਪਾਂ ਇਹਦੇ ਗ੍ਰੀਨ ਕੌਫੀ ਪੀਵਾਂਗੇ ਰਾਤ ਨੂੰ ਹਨਾ, ਸੌਣ ਲੱਗੇ। ਜਦੋਂ ਆਪਾਂ ਡਿਨਰ ਕਰ ਲਾਂਗੇ, ਠੀਕ ਦਸ ਮਿੰਟ ਬਾਅਦ ਆਪਾਂ ਗ੍ਰੀਨ ਕੌਫੀ ਪੀ ਕੇ ਤੇ ਆਪਾਂ ਫਿਰ ਸੋ ਜਾਂਗੇ। ਤੇ ਬਾਕੀ ਫਿਰ ਸਵੇਰੇ ਮਿਲਾਂਗੇ, ਸਵੇਰੇ ਨਵੇਂ ਦਿਨ ਦੇ ਨਾਲ ਕਰਾਂਗੇ ਆਪਣੇ vlog ਦੀ ਸ਼ੁਰੂਆਤ। ਸੋ ਆਪਣਾ ਜਿਹੜਾ vlog ਆ ਜੀ ਆਪਾਂ ਇੱਥੇ ਹੀ ਖਤਮ ਕਰਦੇ ਹਾਂ।
ਸੋ ਅਗਰ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗਦੀ ਹੈ ਜਾਂ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗਦੀ ਹੈ ਫਿਟਨੈਸ ਦੇ ਰਿਗਾਰਡਿੰਗ ਜਾਂ ਡਾਈਟ ਦੇ ਰਿਗਾਰਡਿੰਗ ਤੁਹਾਨੂੰ ਵਧੀਆ ਲੱਗਦੀ ਹੈ, ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਸੋ ਦੋਸਤੋ, ਮਿਲਦੇ ਆ ਕੱਲ੍ਹ ਨੂੰ ਇੱਕ ਨਵੇਂ ਤੇ ਵਧੀਆ vlog ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਗੁੱਡ ਨਾਈਟ ਜੀ।